ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਿੱਖ ਸੰਗਤਾਂ ਟਿਕਰੀ ਬਾਡਰ ਤੇ ਕਿਸਾਨੀ ਸੰਘਰਸ਼ ਨੂੰ ਮੁੱਖ ਰੱਖਦੇ ਹੋਏ ਕਾਫੀ ਲੰਬੇ ਸਮੇਂ ਤੋਂ ਹਾਜ਼ਰੀਆਂ ਭਰ ਰਹੇ ਹੋ। ਆਪ ਸਿੱਖ ਸੰਗਤਾਂ ਨੇ ਦਾਸ ਜਸਵਿੰਦਰ ਸਿੰਘ ਗਾਦੜ ਪੱਤੀ ਬੋਹਾ ਦੀ ਫਤਿਹ ਪ੍ਰਵਾਨ ਕਰਨੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਜੋ ਕਿ ਮੋਦੀ ਸਰਕਾਰ ਨੇ ਸਾਡੇ ਕਿਸਾਨਾਂ ਤੇ ਕਾਲੇ ਕਾਨੂੰਨ ਲਾਗੂ ਕੀਤੇ ਹਨ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਸਾਡੇ ਨੌਜਵਾਨ, ਸਾਡੇ ਆਗੂ ਸਾਹਿਬਾਨ, ਜਥੇਬੰਦੀਆਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੱਚੀਆਂ ਕਾਫੀ ਟਾਈਮ ਤੋਂ ਇਸ ਸੰਘਰਸ਼ ਦੇ ਵਿੱਚ ਬਹੁਤ ਵਧੀਆ ਸੋਹਣੇ ਢੰਗ ਨਾਲ ਸ਼ਾਂਤੀ ਸਰੂਪ ਧਾਰ ਕੇ ਹਿੱਸਾ ਲੈ ਰਹੇ ਹਨ। ਦਾਸ ਸਾਰਿਆਂ ਦਾ ਧੰਨਵਾਦ ਕਰਦਾ ਹੈ, ਜੋ ਕਿ ਬੜੇ ਸ਼ਾਂਤੀਪੂਰਵਕ ਰਹਿ ਕੇ ਜਿਸ ਢੰਗ ਦੇ ਨਾਲ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ ਕਿ ਸਭ ਤੋਂ ਪਹਿਲਾਂ ਸ਼ਾਂਤੀ ਔਰ ਪ੍ਰੇਮ ਦੇ ਨਾਲ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸੇ ਦਿੱਲੀ ਦੇ ਵਿੱਚ ਚਾਂਦਨੀ ਚੌਕ ਦੇ ਵਿੱਚ ਸੀਸ ਦਿੱਤਾ, ਇਸੇ ਤਰ੍ਹਾਂ ਸ਼ਾਂਤੀ ਸਰੂਪ ਧਾਰ ਕੇ ਅਸੀਂ ਅੱਜ ਉਹਨਾਂ ਦੇ ਵਾਰਸ ਇਸ ਬਾਰਡਰਾਂ ਤੇ ਆ ਕੇ ਧਰਨਾ ਦੇ ਰਹੇ ਹਾਂ ਆਪਣੇ ਹੱਕ ਮੰਗਣ ਵਾਸਤੇ। ਹੱਕ ਮੰਗਣ ਦਾ ਬੜਾ ਅਨੋਖਾ ਢੰਗ ਹੈ, ਬੜਾ ਸੋਹਣਾ ਢੰਗ ਹੈ, ਤਰੀਕਾ ਹੈ ਕਿ ਅਸੀਂ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਸਾਡੇ ਸੰਗਤਾਂ ਦਾ, ਕਿਸਾਨਾਂ ਦਾ ਬਹੁਤ ਵਧੀਆ ਸੁਨੇਹਾ ਜਾ ਰਿਹਾ ਹੈ। ਅਸੀਂ ਇਸ ਗੱਲ ਦੀ ਆਪ ਜੀ ਨੂੰ ਵਧਾਈ ਵੀ ਦਿੰਦੇ ਹਾਂ ਕਿ ਤੁਸੀਂ ਬਹੁਤ ਸੋਹਣੇ ਢੰਗ ਨਾਲ ਸਾਡੇ ਆਗੂ ਸਾਹਿਬਾਨ ਚਲਾ ਰਹੇ ਨੇ, ਅਸੀਂ ਚੱਲ ਰਹੇ ਹਾਂ। ਸੋ ਇਸ ਕਰਕੇ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ ਕਿ ਵਿਦਵਾਨਾਂ ਦੇ ਮੁਤਾਬਕ ਸਾਡੀਆਂ ਪੰਜ ਮਾਤਾ ਹਨ, ਸਾਡੇ ਪੰਜ ਪਿਤਾ ਹਨ। ਔਰ ਪੰਜ ਮਾਤਾ ਕਿਹੜੀਆਂ ਹਨ? ਇੱਕ ਜਨਮ ਦੇਣ ਵਾਲੀ ਮਾਤਾ ਹੈ, ਦੂਸਰੀ ਪਾਲਣ ਵਾਲੀ ਮਾਤਾ ਹੈ, ਤੀਸਰੀ ਪੜ੍ਹਾਉਣ ਵਾਲੀ ਮਾਤਾ ਹੈ, ਚੌਥੀ ਮਾਤਾ ਕਹਿੰਦੇ ਨੇ ਸੱਸ ਮਾਤਾ, ਜਿੱਥੇ ਸਾਡੀ ਧੀ ਵਿਆਹੀ ਜਾਵੇ ਜਾਂ ਪੁੱਤ ਵਿਆਹਿਆ ਜਾਵੇ। ਪੰਜਵੀਂ ਮਾਤਾ ਹੁੰਦੀ ਹੈ ਔਰ ਜੋ ਦੁਨੀਆ ਦਾ ਢਾਂਚਾ ਚਲਾਉਣ ਵਾਲਾ ਰਾਜਾ ਹੁੰਦਾ ਹੈ, ਰੱਖਿਅਕ ਹੁੰਦਾ ਹੈ, ਉਹਦੇ ਘਰ ਵਾਲੀ, ਉਹਦੀ ਰਾਣੀ ਕਹਿ ਲਓ, ਉਹਦੇ ਘਰ ਵਾਲੀ ਕਹਿ ਲਓ, ਉਹਦੀ ਪਤਨੀ ਕਹਿ ਲਓ। ਇਹ ਪੰਜ ਮਾਤਾ ਦੀ ਗੱਲ ਔਰ ਚੰਗੇ ਪੜ੍ਹੇ ਲਿਖੇ ਵਿਦਵਾਨਾਂ ਨੇ ਕਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਇੱਕ ਗੱਲ ਹੋਰ ਵੀ ਆਖੀ ਹੈ। ਪਾਤਸ਼ਾਹ ਜੀ ਕਹਿੰਦੇ, ਮਾਤਾ ਮਤ ਪਿਤਾ ਸੰਤੋਖ। ਸਾਡੀ ਜਿਹੜੀ ਮੱਤ ਹੈ, ਬੁੱਧੀ ਹੈ, ਇਹ ਵੀ ਇੱਕ ਮਾਤਾ ਹੈ। ਇਸ ਕਰਕੇ ਪਿਆਰਿਓ, ਅਸੀਂ ਸਿਆਣੀ ਮਾਤਾ ਤੋਂ, ਸਿਆਣੀ ਬੁੱਧੀ ਤੋਂ ਕੰਮ ਲੈ ਕੇ ਇਸ ਸੰਘਰਸ਼ ਨੂੰ ਜਿੱਤਣਾ, ਨਾ ਕਿ ਹਾਰਨਾ। ਔਰ ਆਉਣ ਵਾਲੀ 26 ਤਰੀਕ ਨੂੰ ਦਿੱਲੀ ਦੇ ਜੋ ਹਾਕਮ ਹਨ, ਮੋਦੀ ਸਰਕਾਰ ਹੈ, ਉਹ ਆਜ਼ਾਦੀ ਦਿਵਸ ਮਨਾਉਣ ਜਾ ਰਹੀ ਹੈ। ਮੇਰੀ ਇੱਕ ਸੁਝਾਅ ਵੀ ਹੈ ਤੇ ਵਿਚਾਰ ਵੀ ਹੈ ਕਿ ਪਿੰਡਾਂ ਦੇ ਵਿੱਚ ਜਿਵੇਂ ਆਉਣ ਵਾਲੀ, ਲੰਘਣ ਵਾਲੀ 26 ਤਰੀਕ ਨੂੰ ਅਸੀਂ ਇਕੱਠੇ ਹੋ ਕੇ ਜ਼ਿਲ੍ਹਿਆਂ ਦੇ ਵਿੱਚੋਂ, ਇਲਾਕਿਆਂ ਦੇ ਵਿੱਚੋਂ ਆਏ, ਇਸੇ ਤਰ੍ਹਾਂ ਮੈਂ ਪੰਜਾਬ ਤੋਂ ਹੋ ਕੇ ਆਇਆ। ਕੱਲ੍ਹ ਹੀ ਸਾਡੇ ਗਾਦੜ ਪੱਤੀ ਬੋਹਾ ਦੇ ਵਿੱਚੋਂ ਸੰਗਤ ਗਾਜਰ ਪਾਕ ਦਾ ਪ੍ਰਬੰਧ ਕਰਕੇ ਲਿਆਈ ਹੈ, 7-8 ਕੁਇੰਟਲ ਦੇ ਲਗਭਗ। ਔਰ ਜੋ ਕੱਲ੍ਹ ਵੀ ਵਰਤਾਇਆ ਸਿੰਘਾਂ ਨੇ, ਅੱਗੇ ਲੱਗੇ ਹੋਏ ਗੁਰਮੁਖਾਂ ਨੇ, ਤੇ ਅੱਜ ਵੀ ਵਰਤਾ ਰਹੇ ਹਨ। ਔਰ ਉਹਨਾਂ ਦਾ, ਸੰਗਤਾਂ ਦਾ ਜੋ ਇੱਥੇ ਲੰਗਰ ਲਾ ਰਹੇ ਨੇ, ਕਿਸੇ ਵੀ ਪ੍ਰਕਾਰ ਦਾ, ਭਾਵੇਂ ਪ੍ਰਸਾਦੇ ਦਾ ਹੈ, ਭਾਵੇਂ ਦੁੱਧ ਦਾ ਹੈ, ਭਾਵੇਂ ਕੱਪੜਿਆਂ ਦਾ ਹੈ, ਕਿਸੇ ਵੀ ਪ੍ਰਕਾਰ ਦਾ ਲੰਗਰ ਹੈ, ਦਾਸ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਹੈ ਔਰ ਬੇਨਤੀ ਵੀ ਕਰਦਾ ਹੈ ਇੱਥੋਂ ਦੇ ਪ੍ਰਬੰਧਕਾਂ ਨੂੰ ਕਿ ਜੋ ਪੰਜਾਬ ਦੇ ਵਿੱਚੋਂ ਆਉਣ ਵਾਲਾ ਇਕੱਠ ਹੈ, ਉਹ ਬੜੇ ਸੋਹਣੇ ਢੰਗ ਦੇ ਨਾਲ ਸਾਨੂੰ ਸੇਧ ਦਿੱਤੀ ਜਾਵੇ। ਜਿਵੇਂ ਆਪਾਂ ਪਿਛਲੀ 26 ਤਰੀਕ ਨੂੰ ਇੱਥੇ ਇਕੱਠੇ ਹੋ ਕੇ ਆਏ ਔਰ ਆਉਣ ਵਾਲੀ 26 ਤਰੀਕ ਦਾ ਆਜ਼ਾਦੀ ਦਿਵਸ ਦਾ ਵਿਰੋਧ ਕਰਨ ਵਾਸਤੇ, ਔਰ ਦਾਸ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਸੰਗਤਾਂ ਆਉਣ ਤੇ ਸਟੇਟ ਸਕੱਤਰ ਨੂੰ ਤੇ ਹੋਰ ਸੰਗਤਾਂ ਨੂੰ, ਇੱਥੋਂ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦਾ ਹੈ ਕਿ ਬਹੁਤ ਸੋਹਣੇ ਢੰਗ ਨਾਲ ਇੱਕ ਦਿਨ ਦਿੱਤਾ ਜਾਵੇ ਔਰ ਸਾਰੇ ਜ਼ਿਲ੍ਹਿਆਂ ਨੂੰ, ਸਾਰੀਆਂ ਸੰਗਤਾਂ ਨੂੰ, ਤਾਂ ਕਿ ਇਕੱਠੇ ਹੋ ਕੇ ਅਸੀਂ ਪਹਿਲਾਂ ਦੀ ਤਰ੍ਹਾਂ ਇਕੱਠ ਬਣਾ ਕੇ ਟਰੈਕਟਰ ਟਰਾਲੀਆਂ ਦੇ ਕਾਫਲੇ ਲੈ ਕੇ ਇੱਥੇ ਆਈਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ, ਖਿਮਾ ਚਾਹੁੰਦੇ ਹਾਂ। ਸਾਡੇ ਸਤਿਕਾਰਯੋਗ ਭਾਈ ਚੇਤ ਸਿੰਘ ਜੀ ਗਾਦੜ ਪੱਤੀ ਵਾਲੇ, ਜੋ ਕਿਸਾਨ ਜਥੇਬੰਦੀ ਦੇ ਪ੍ਰਧਾਨ ਵੀ ਹਨ ਹਲਕਾ, ਔਰ ਇਹਨਾਂ ਦਾ ਵੀ ਧੰਨਵਾਦ। ਔਰ ਜਿੰਨੀਆਂ ਵੀ ਸੰਗਤਾਂ ਗਾਦੜ ਪੱਤੀ ਤੋਂ ਲੰਗਰ ਤਿਆਰ ਕਰਕੇ ਲਿਆਈਆਂ, ਸਾਰੀਆਂ ਸੰਗਤਾਂ ਦਾ ਧੰਨਵਾਦ, ਵਰਤਾਉਣ ਵਾਲਿਆਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।